ਕਿਸਾਨ ਭਰਾਵੋ, ਮੈਂ ਸਹਿਜ ਸੋਲਰ ਬਠਿੰਡਾ ਤੋਂ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬੁਰਜ ਸੇਮੇ, ਜ਼ਿਲ੍ਹਾ ਬਠਿੰਡਾ ਜੀ। 5 HP ਦਾ ਸੈੱਟ ਲਾਇਆ ਜੀ। ਪਾਣੀ ਤੁਸੀਂ ਦੇਖ ਸਕਦੇ ਹੋ, 3 ਇੰਚੀ ਪ੍ਰੈਸ਼ਰ ਦਾ ਪਾਣੀ ਹੈ ਜੀ। ਜਿਹੜੇ ਕਿਸਾਨ ਵੀਰ ਦੇ ਪੰਪ ਲੱਗਿਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ ਜੀ।
ਆਪਣਾ ਪਿੰਡ ਤੇ ਨਾਂ ਅੰਕਲ ਜੀ?
ਆਪਣਾ ਪਿੰਡ ਬੁਰਸੇਮਾ ਜੀ।
ਹਾਂਜੀ।
ਤੇ ਨਾਂ ਹਰਬੰਸ ਸਿੰਘ ਹੈ ਜੀ।
ਠੀਕ ਹੈ ਜੀ। ਕਿਵੇਂ ਲੱਗਿਆ ਪੰਪ ਜੀ?
ਪੰਪ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਪਾਣੀ ਕਿਵੇਂ ਲੱਗਿਆ ਜੀ?
ਪਾਣੀ ਬਹੁਤ ਠੀਕ ਹੈ ਜੀ।
ਸਰਵਿਸ ਵਧੀਆ ਲੱਗੀ ਸਾਡੀ?
ਸਰਵਿਸ ਵਧੀਆ ਜੀ, ਬਹੁਤ ਵਧੀਆ ਸਰਵਿਸ ਸਰਬਤ ਹੈ ਜੀ।
ਹੋਰ ਵੀ ਤੁਹਾਡੇ ਇੱਥੇ ਮੋਟਰਾਂ ਕਿੰਨੇ?
ਸਾਡੇ ਕਈ ਲੱਗੇ ਸੀ, ਉਹਨਾਂ ਨੂੰ ਦੇਖ ਕੇ ਅਸੀਂ ਵੀ ਲਵਾਇਆ ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਇਹ ਆਪਾਂ ਰੈਨਿਊ ਦੇ ਪੈਨਲ ਲਾਏ ਆ ਜੀ। ਸਟੈਕਰ ਜਿਹੜਾ ਲੱਗਿਆ ਹੋਇਆ ਹਾਉ ਡਿਪ ਡਰਾਈਵ ਲਾਈ ਹੈ ਜੀ ਵਿੱਚੀ ਦੀ ਆਪਾਂ, ਤੁਸੀਂ ਦੇਖ ਸਕਦੇ ਹੋ। ਇਹ ਅੱਜ ਆਪਾਂ ਇਹ ਤੀਜਾ ਪੰਪ ਚਲਾਇਆ ਜੀ। ਦੋ ਪੰਪ ਪਹਿਲਾਂ ਆਪਾਂ ਚਲਾਤੇ ਇੱਥੇ ਬੁਰਜ ਸੇਮੇ ਪਿੰਡ 'ਚ।
ਬੰਦ ਕਰ ਦਈਏ ਜੀ।
ਧੰਨਵਾਦ ਜੀ।